ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਣੇ ਕੋਲ ਬਹੁਤ ਜ਼ਿਆਦਾ ਸ਼ਾਨਦਾਰ ਕਲੈਕਸ਼ਨ ਜਿਹੜੀ ਆ, ਆ ਗਈ ਆ ਗਰਮ ਸੂਟਾਂ ਦੇ ਵਿੱਚ, ਜਿਨ੍ਹਾਂ ਦੀ ਤੁਸੀਂ ਬਾਰ-ਬਾਰ ਡਿਮਾਂਡ ਕਰਨ ਡਏ ਹੋ। ਇੱਕ ਆਪਾਂ ਪਹਿਲਾਂ ਵੀਡੀਓ ਪਾਈ ਥੋੜ੍ਹੇ ਦਿਨ ਇਹਨਾਂ ਗਰਮ ਸੂਟਾਂ ਦੀ, ਉਸ ਤੋਂ ਬਾਅਦ ਇਹ ਨਵਾਂ ਸਟਾਕ ਫੇਰ ਆ ਗਿਆ ਆਪਣੇ ਕੋਲ। ਰੇਟ ਸੇਮ ਆਉਣਗੇ ਤੇ ਡਿਜ਼ਾਈਨ ਜਿਹੜੇ ਜੇ ਉਹ ਨਵੇਂ ਆ, ਪ੍ਰਿੰਟ ਨਵੇਂ ਆ, ਕੁਆਲਿਟੀ ਵੀ ਸੇਮ ਆਊਗੀ। ਆਜੋ ਕਰਾਉਣਾ ਸ਼ੁਰੂ ਵੀਡੀਓ ਤੁਹਾਨੂੰ ਪਹਿਲਾਂ। ਇਹ ਚੈੱਕ ਕਰਿਓ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਨੇ। ਪਹਿਲਾਂ ਇਹਨਾਂ ਦਾ ਮੈਂ ਤੁਹਾਨੂੰ ਪ੍ਰਿੰਟ ਵਿਖਾ ਦੇਣਾ ਸੂਟਾਂ ਦਾ। ਆ ਲਓ ਜੀ, ਕਰਿਓ ਚੈੱਕ ਯਾਰੀ। ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਜੇ, ਬਹੁਤ ਹੀ ਸੋਹਣੀ ਪ੍ਰਿੰਟਡ ਚੈੱਕ ਸੈਲਫ ਦੇ ਵਿੱਚ, ਤੇ ਸਾਰੀਆਂ ਇਧਰੋਂ ਜਿਹੜੀਆਂ ਬੂਟੀਆਂ ਇਹਦੇ ਬੜੀਆਂ ਸ਼ਾਨਦਾਰ, ਤੇ ਘੇਰਾ ਬਹੁਤ ਸੋਹਣਾ ਇਹਦਾ ਪ੍ਰਿੰਟਡ ਆ। ਤੇ ਇਦਾਂ ਹੀ ਇਹਦੀ ਜਿਹੜੀ ਜੇ ਬੈਕ ਸਾਈਡ ਆ, ਇਹ ਵੀ ਬੜੀ ਪਿਆਰੀ ਪ੍ਰਿੰਟਡ ਆ, ਪੂਰੀ ਫੁੱਲ ਤੁਸੀਂ ਵੇਖ ਸਕਦੇ ਜੇ। ਤੇ ਕਲਰ ਜਿਹੜਾ ਹੈਗਾ ਇਹਦਾ ਜੇ, ਉਹ ਹੈਗਾ ਜੇ ਮੂੰਗੀਆ ਸ਼ੇਡ। ਆ ਲਓ ਜੀ, ਚੈੱਕ ਕਰਿਓ, ਬਹੁਤ ਪਿਆਰੀ ਸ਼ੇਡ ਜੇ। ਤੇ ਇਹਦੇ ਨਾਲ ਆ ਗਈ ਜੇ ਬਾਟਮ ਤੇ ਨਾਲ ਇਹਦੇ ਆ ਗਿਆ ਜੇ ਸਟਾਲ। ਗਰਮ ਸੂਟ ਜੇ ਬਹੁਤ ਜ਼ਿਆਦਾ ਸੋਹਣੇ ਪਸ਼ਮੀਨਾ ਦੇ, ਤੇ ਬਾਟਮ ਜਿਹੜੀ ਜੇ ਉਹ ਵੀ ਇਹਦੇ ਨਾਲ ਗਰਮ ਮਿਲ ਜੂਗੀ ਤੁਹਾਨੂੰ, ਤੇ ਸਟਾਲ ਜਿਹੜਾ ਜੇ ਉਹ ਵੀ ਗਰਮ ਮਿਲ ਜੂਗਾ ਜੇ। ਆ ਲਓ ਜੀ, ਕਰਿਓ ਚੈੱਕ ਇਹਨਾਂ ਨੂੰ ਯਾਰੀ। ਬਹੁਤ ਸੋਹਣਾ ਸਟਾਲ ਜੇ ਪ੍ਰਿੰਟਡ ਡਿਜੀਟਲ ਪ੍ਰਿੰਟ ਦੇ ਵਿੱਚ, ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਜਿਹਾ ਸਟੱਫ ਹੈ ਇਹਨਾਂ ਦਾ। ਤੇ ਇਹਦਾ ਜਿਹੜਾ ਰੇਟ ਹੈਗਾ ਜੇ, ਉਹ ਹੈਗਾ ਜੇ ਸਿਰਫ ਤੇ ਸਿਰਫ 775 ਰੁਪਈਏ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਜਿਹੜਾ ਜੇ ਉਹ ਵੀ ਸਾਡੇ ਕੋਲ ਮੰਗਾ ਸਕਦੇ ਜੇ, ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਤੁਸੀਂ ਲੈ ਸਕਦੇ ਜੇ। ਅੱਗੇ ਇਹਦੇ ਵਿੱਚ ਤੁਹਾਨੂੰ ਮੈਂ ਕਲਰ ਵਿਖਾਈ ਜਾਂਦਾ, ਹੁਣ ਇਹਨਾਂ ਦੇ ਕਲਰ ਚੈੱਕ ਕਰੀ ਜਾਇਓ। ਬਹੁਤ ਜ਼ਿਆਦਾ ਸੋਹਣਾ ਕਲਰ ਆ ਗਿਆ ਜੇ ਕੋਕਾ ਕੋਲਾ ਸ਼ੇਡ ਇਹਦੀ, ਤੇ ਡਿਜੀਟਲ ਪ੍ਰਿੰਟ ਦੇ ਵਿੱਚ ਆ, ਥੱਲੇ ਪ੍ਰਿੰਟ ਬਹੁਤ ਸੋਹਣਾ ਆ। ਤੇ ਇਹ ਇਹਦੇ ਨਾਲ ਬਾਟਮ ਜਿਹੜੀ ਆ, ਇਹ ਤੁਸੀਂ ਵੇਖ ਸਕਦੇ ਜੇ, ਇਹ ਵੀ ਆ ਜੂਗੀ ਸੇਮ ਕੋਕਾ ਕੋਲਾ ਕਲਰ ਦੇ ਵਿੱਚ, ਤੇ ਸੇਮ ਕਲਰ ਦੇ ਵਿੱਚ ਆ ਜੂਗਾ ਜੇ ਸਟਾਲ। ਗਰਮ ਸੂਟ ਨੇ ਪੂਰੇ ਨਿੱਘੇ ਸਿਆਲ ਵਾਲੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਸਿਰਫ ਤੇ ਸਿਰਫ 775 ਰੁਪਈਆਂ ਦੇ ਨਾਲ, ਸ਼ਿਪਿੰਗ ਦਵਾਂਗੇ ਫ੍ਰੀ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਸਿੰਗਲ ਸੂਟ ਵੀ ਬਾਏ ਕਰ ਸਕਦੇ ਜੇ। ਇਸ ਤੋਂ ਬਾਅਦ ਕਰਿਓ ਚੈੱਕ, ਆ ਗਿਆ ਜੇ ਬਲੂ ਕਲਰ। ਇਹ ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਸ਼ੇਡ ਆ, ਬਹੁਤ ਹੀ ਸੋਹਣਾ ਕਲਰ ਆ। ਤੇ ਇਹ ਬਲੈਕ ਨਹੀਂ ਜੇ, ਬਲੂ ਜੇ, ਇਹ ਗੱਲ ਦਾ ਖਿਆਲ ਕਰਿਓ। ਬਹੁਤ ਹੀ ਪਿਆਰਾ ਸਟੱਫ ਜੇ ਤੇ ਪ੍ਰਿੰਟ ਬਹੁਤ ਸੋਹਣੇ ਨੇ, ਤੇ ਸੇਮ ਰੇਟ ਤੇ ਸੇਮ ਰੇਂਜ ਜੇ 775 ਰੁਪਈਏ। ਆ ਲਓ ਜੀ, ਆ ਵੀ ਕਰਿਓ ਚੈੱਕ, ਇਹ ਵੀ ਆ ਗਈ ਬੜੀ ਸੋਹਣੀ ਸ਼ੇਡ ਇਹਦੀ। ਇਹ ਆ ਗਿਆ ਜੇ ਮੈਰੂਨ ਸ਼ੇਡ ਦੇ ਵਿੱਚ।
ਇਹ ਵੀ ਪ੍ਰਿੰਟ ਬਹੁਤ ਪਿਆਰਾ ਜੇ ਤੇ ਬਹੁਤ ਹੀ ਸੋਹਣਾ ਇਹਦੇ ਨਾਲ ਸਟਾਲ ਜੇ। ਤੇ ਇਹ ਆਪਣੇ ਕੋਲ 700 ਤੇ 75 ਰੁਪਈਆਂ ਦੇ ਰੇਂਜ ਦੇ ਸੂਟ ਸੀ। ਇਸ ਤੋਂ ਬਾਅਦ ਹੁਣ ਪਲੱਸ ਰੇਂਜ ਦੇ ਸ਼ੁਰੂ ਹੋਣ ਲੱਗੇ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਆ ਲਓ ਜੀ, ਆ ਵੀ ਕਰ ਲਓ ਚੈੱਕ। ਤੇ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਜਿਹੜਾ ਜੇ ਸਟੱਫ ਆ ਤੇ ਨਾਲ ਇਹਦੇ ਸਟਾਲ ਜਿਹੜਾ ਜੇ ਉਹ ਵੀ ਬਹੁਤ ਸੋਹਣਾ ਹੈ। ਮੈਂ ਤੁਹਾਨੂੰ ਪਹਿਲਾਂ ਦਿਖਾਉਣਾ ਇਹਦਾ ਸਾਰਾ ਪ੍ਰਿੰਟ। ਆਹ ਲਓ, ਪੂਰੀ ਸ਼ਰਟ ਜਿਹੜੀ ਜੇ ਇਹਦੀ ਪ੍ਰਿੰਟਡ ਆ ਤੇ ਪਲੱਸ ਇਹਦੇ ਵਿੱਚ ਜਿਹੜਾ ਜੇ ਉਹ ਤੁਹਾਨੂੰ ਇਹਦੇ ਉੱਤੇ ਮਿਲ ਜੂਗਾ ਜੇ ਵਰਕ ਗੋਟਾ ਪੱਟੀ ਦਾ ਬਹੁਤ ਸੋਹਣਾ, ਸਾਰੇ ਹੀ ਨਾਲ ਸਟੋਨ ਲੱਗੇ ਇਹਦੇ ਵਿੱਚ ਬਕਾਇਦਾ ਨਾਲ ਸਾਰੇ, ਪ੍ਰਿੰਟ ਬਹੁਤ ਪਿਆਰਾ ਜੇ। ਤੇ ਇਧਰੋਂ ਨੈਕ ਦੇ ਉੱਤੇ ਵੀ ਬਹੁਤ ਜ਼ਿਆਦਾ ਸੋਹਣਾ ਇਹਦੇ ਜਿਹੜਾ ਜੇ ਲਾਈਨਾਂ ਬਣੀਆਂ ਬਹੁਤ ਪਿਆਰੀਆਂ। ਤੇ ਇਹ ਸਾਰਾ ਫਰੰਟ ਤੁਸੀਂ ਵੇਖ ਸਕਦੇ ਜੇ ਤੇ ਇਦਾਂ ਹੀ ਇਹਦੀ ਬੈਕ ਸਾਈਡ ਜੇ। ਹਰ ਇੱਕ ਸੂਟ ਦੀ ਫਰੰਟ ਬੈਕ ਜਿਹੜੀ ਆ ਦੋਵੇਂ ਬਣੀਆਂ ਆ, ਪ੍ਰਿੰਟ ਹੋਈਆਂ ਬਹੁਤ ਸੋਹਣੀਆਂ। ਤੇ ਇਹਦੇ ਨਾਲ ਜਿਹੜਾ ਜੇ ਆ ਗਈ ਜੇ ਬਾਟਮ ਬੋਟਲ ਗ੍ਰੀਨ ਕਲਰ ਦੀ, ਮੂੰਗੀਆ ਸ਼ੇਡ ਦੀ, ਤੇ ਇਹਦੇ ਨਾਲ ਦੁਪੱਟਾ, ਸਟਾਲ ਜਿਹੜਾ ਜੇ ਉਹ ਵੀ ਪ੍ਰਿੰਟਡ ਜੇ ਬਹੁਤ ਸੋਹਣਾ। ਕੱਟ ਇਹਨਾਂ ਦੀ ਜਿਹੜੀ ਜੇ ਉਹ 2.25 ਮੀਟਰ ਸ਼ਰਟ ਦੀ ਜੇ, 2.25 ਮੀਟਰ ਹੀ ਬਾਟਮ ਦੀ ਜੇ ਤੇ 2 ਪਲੱਸ ਦੀ ਜਿਹੜੀ ਜੇ ਉਹ ਸਟਾਲ ਦੀ ਜੇ। ਸਟਾਲ ਬਹੁਤ ਸੋਹਣੇ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਿਰਫ ਤੇ ਸਿਰਫ 800 ਤੇ 75 ਰੁਪਈਆਂ ਦੇ ਨਾਲ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਜਿਹੜਾ ਜੇ ਤੁਸੀਂ ਕਿਤੇ ਵੀ ਮੰਗਵਾ ਸਕਦੇ ਜੇ। ਆ ਲਓ ਜੀ, ਕਰਿਓ ਚੈੱਕ। ਅੱਗੇ ਆ ਗਈ ਜੇ ਡਾਰਕ ਮੈਰੂਨ ਸ਼ੇਡ, ਬਹੁਤ ਸੋਹਣਾ ਇਹਦੇ ਨਾਲ ਵੀ ਸਟਾਲ। ਪ੍ਰਿੰਟ ਬਹੁਤ ਪਿਆਰੇ ਨੇ ਸਟਾਲਾਂ ਦੇ ਵੀ ਤੇ ਸਟੱਫ ਜਿਹੜਾ ਜੇ ਉਹ ਵੀ ਬਹੁਤ ਜ਼ਿਆਦਾ ਸੋਹਣਾ ਆ। ਕੁਆਲਿਟੀ ਬਹੁਤ ਟੌਪ ਦੀ ਇਹਨਾਂ ਦੀ। ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 800 ਤੇ 75 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ, ਆ ਵੀ ਕਰਿਓ ਚੈੱਕ। ਇਹ ਆ ਗਿਆ ਜੇ ਬਲੈਕ ਦੇ ਨਾਲ ਮਜੈਂਟਾ ਦਾ ਕੰਟਰਾਸਟ ਤੇ ਬਹੁਤ ਹੀ ਪਿਆਰਾ ਆ, ਬਹੁਤ ਜ਼ਿਆਦਾ ਸੋਹਣਾ ਤੇ ਪ੍ਰਿੰਟ ਜਿਹੜਾ ਜੇ ਉਹ ਵੀ ਬਹੁਤ ਸੋਹਣਾ ਹੈ ਇਹਦਾ ਤੇ ਸਟਾਲ ਜਿਹੜਾ ਆ ਉਹ ਵੀ ਬਹੁਤ ਜ਼ਿਆਦਾ ਪਿਆਰਾ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ ਤੇ ਸ਼ਿਪਿੰਗ ਇਹਨਾਂ ਦੇ ਵਿੱਚ ਤੁਹਾਨੂੰ ਆਪਾਂ ਫ੍ਰੀ ਦੇ ਦੇਣੀ ਆ। ਤੁਸੀਂ ਸਿੰਗਲ ਸੂਟ ਜਿਹੜਾ ਜੇ ਉਹ ਵੀ ਬਾਏ ਕਰ ਸਕਦੇ ਜੇ। ਲਓ ਜੀ, ਕਰਿਓ ਚੈੱਕ। ਇੱਕ ਹੋਰ ਸ਼ੇਡ ਆ ਗਈ ਮੈਰੂਨ ਦੇ ਵਿੱਚ ਤੇ ਇਹਦਾ ਵੀ ਸਟਾਲ ਤੁਸੀਂ ਵੇਖ ਸਕਦੇ ਜੇ, ਪ੍ਰਿੰਟਡ ਹੈ ਸਾਰਾ ਹੀ। ਤੇ ਇਧਰੋਂ ਤੁਸੀਂ ਵਰਕਸ ਵੇਖ ਸਕਦੇ ਜੇ ਇਹਦੇ ਉੱਤੇ ਸਾਰਾ ਹੀ ਜਿਹੜਾ ਹੋਇਆ ਬਹੁਤ ਜ਼ਿਆਦਾ ਸੋਹਣਾ।
ਤੇ ਇਸ ਤੋਂ ਬਾਅਦ ਇੱਕ ਹੋਰ ਆ ਗਿਆ ਡਿਜ਼ਾਈਨ ਇਹਦੇ ਵਿੱਚ ਨਵਾਂ, ਇਹ ਵੀ ਚੈੱਕ ਕਰਿਓ। ਇਹ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ। ਪਹਿਲਾਂ ਤਾਂ ਇਹਨਾਂ ਦੇ ਪ੍ਰਿੰਟ ਚੈੱਕ ਕਰ ਲਿਓ। ਪ੍ਰਿੰਟ ਆ ਜਾਣਗੇ ਬਹੁਤ ਜ਼ਿਆਦਾ ਪਿਆਰੇ ਲਾਈਨਾਂ ਵਾਲੇ ਤੇ ਸੇਮ ਉਦਾਂ ਹੀ ਨੈਕ ਦੇ ਉੱਤੇ ਵੀ ਇਹਦੇ ਆ ਜਾਊਗਾ ਜੇ ਸਾਰਾ ਗੋਟੇ ਪੱਟੀ ਦਾ ਵਰਕ। ਸਾਰਾ ਫਰੰਟ ਜਿਹੜਾ ਜੇ ਇਹਦਾ ਇਦਾਂ ਬਣਿਆ ਆ ਜਾਊਗਾ ਤੇ ਇਹਦਾ ਨਾਲ ਘੇਰਾ ਤੇ ਪਲੱਸ ਇਹਦੀਆਂ ਬਾਹਾਂ ਤੇ ਇਧਰੋਂ ਇਹਦੀ ਆ ਜਾਊਗੀ ਜੇ ਬੈਕ ਸਾਈਡ। ਬੈਕ ਸਾਈਡ ਵੀ ਪੂਰੀ ਡਿਜੀਟਲ ਹੈ ਪ੍ਰਿੰਟ ਦੇ ਵਿੱਚ ਤੇ ਆਹ ਸਾਰੀ ਆ ਗਈ ਇਹਦੀ ਫਰੰਟ ਸਾਈਡ। ਤੇ ਆਹ ਆ ਗਿਆ ਇਹਦੇ ਨਾਲ ਬਾਟਮ ਤੇ ਆਹ ਆ ਗਿਆ ਨਾਲ ਇਹਦੇ ਸਟਾਲ। ਸਟਾਲ ਵੀ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦਾ। ਸਟਾਲ ਵੀ ਬਹੁਤ ਸੋਹਣੇ ਨੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਪ੍ਰਿੰਟ ਨੇ ਸਟਾਲਾਂ ਦੇ ਵੀ, ਚੈੱਕ ਕਰ ਲਓ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੁਸੀਂ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ। ਆਹ ਲਓ, ਆ ਜੀ ਆ ਗਿਆ ਅੱਗੇ ਬਲੂ ਦੇ ਨਾਲ। ਪ੍ਰਿੰਟ ਸਾਰੇ ਰਲਦੇ ਮਿਲਦੇ ਆਉਣਗੇ, ਸੇਮ ਹੀ, ਬਾਟਮਾਂ ਜਿਹੜੀਆਂ ਉਹ ਚੇਂਜ ਹੋਣਗੀਆਂ ਤੇ ਵਿੱਚ ਬੇਸ ਪ੍ਰਿੰਟ ਜਿਹੜੇ ਉਹ ਚੇਂਜ ਹੋਈ ਜਾਣਗੇ। ਇਹਦੇ ਨਾਲ ਆ ਗਈ ਬਲੂ ਕਲਰ ਦੀ ਬਾਟਮ ਤੇ ਸਟਾਲ ਤੇ ਸ਼ਰਟ ਦੇ ਵਿੱਚ ਵੀ ਆ ਜਾਊਗਾ ਬੇਸ ਜਿਹੜਾ ਜੀ ਬਲੂ ਕਲਰ ਦਾ। ਤੇ ਇਹ ਵੀ ਬੜਾ ਸ਼ਾਨਦਾਰ ਜਿਹਾ ਪ੍ਰਿੰਟ ਜੇ, ਤੁਸੀਂ ਵੇਖ ਸਕਦੇ ਜੇ। ਆ ਲਓ, ਇਹਦੇ ਵਿੱਚ ਵੀ ਸ਼ਿਪਿੰਗ ਫ੍ਰੀ ਦਵਾਂਗੇ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਇਹ ਵੀ ਸ਼ੇਡ ਆ ਗਈ ਕੋਕਾ ਕੋਲਾ। ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਇਹਨਾਂ ਦੀ ਕੁਆਲਿਟੀ ਜਿਹੜੀ ਜੇ ਵੇਖ ਸਕਦੇ ਜੇ, ਆਨਲਾਈਨ ਆਫਲਾਈਨ ਮੰਗਵਾ ਕੇ ਵੇਖ ਸਕਦੇ ਜੇ। ਤੁਸੀਂ ਆਫਲਾਈਨ ਲੈਣੇ ਆ ਤਾਂ ਤੁਸੀਂ ਸਾਡੇ ਕੋਲ ਸ਼ਾਪ ਦੇ ਉੱਤੇ ਵਿਜ਼ਿਟ ਕਰਿਓ। ਆਨਲਾਈਨ ਜਿਹੜੇ ਆ ਉਹ ਤਾਂ ਆਪਾਂ ਆਰਡਰ ਜਿਹੜੇ ਭੇਜਦੇ ਹੀ ਆ। ਤੇ ਇਹ ਤੁਸੀਂ ਸਾਡੇ ਕੋਲ ਗਰਮ ਸਟਾਕ ਜਿਹੜਾ ਜੇ ਲੈ ਸਕਦੇ ਜੇ। ਬੜੀ ਜ਼ਿਆਦਾ ਡਿਮਾਂਡ ਸੀਗੀ ਤੁਹਾਡੀ ਗਰਮ ਸਟਾਕ ਨੂੰ ਲੈ ਕੇ, ਉਹ ਆਪਾਂ ਜਿਹੜੀ ਆ ਅੱਜ ਪੂਰੀ ਕਰ ਦਿੱਤੀ ਤੁਹਾਡੀ, ਕਿਉਂਕਿ ਅਜੇ ਤੁਹਾਨੂੰ ਪਤਾ ਜਿੱਦਾਂ ਮੌਸਮ ਵੀ ਅਜੇ ਇੰਨਾ ਠੰਡਾ ਨਹੀਂ ਆਉਣ ਡਿਆ ਤੇ ਜਿੱਦਾਂ ਦਾ ਮੌਸਮ ਚੱਲਣ ਡਿਆ ਉਦਾਂ ਦੀ ਆਪਾਂ ਤੁਹਾਨੂੰ ਵੈਰਾਈਟੀ ਦੇਈ ਜਾਣ ਡਏ। ਤੇ ਇਹ ਇਹਦੇ ਵਿੱਚ ਹੈਗਾ ਜੇ ਆਪਣੇ ਕੋਲ ਲਾਸਟ ਸੂਟ। ਬਹੁਤ ਪਿਆਰੀ ਕੁਆਲਿਟੀ ਆ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਗਰਮ ਸੂਟ ਨੇ ਸਾਰੇ ਹੀ। ਤੁਸੀਂ ਜਿੱਦਾਂ ਵੇਖੇ ਆ, ਇਹਨਾਂ ਨੂੰ ਤੁਸੀਂ ਆਫਲਾਈਨ ਵੀ ਲੈ ਸਕਦੇ ਜੇ ਤੇ ਆਨਲਾਈਨ ਵੀ ਲੈ ਸਕਦੇ ਜੇ। ਤੇ ਇਹ ਸੋਹਣਾ ਜਿਹਾ ਸਟਾਕ ਜਿਹੜਾ ਜੇ, ਸੋਹਣਾ ਜਿਹਾ ਗਰਮ ਗਰਮ ਸੂਟਾਂ ਦਾ ਜਿਹੜਾ ਸੀਗਾ ਇੱਕ ਪਟਾਰਾ ਜਿਹੜਾ ਆਪਾਂ ਤੁਹਾਨੂੰ ਦੇ ਦਿੱਤਾ ਆ। ਤੇ ਸੋ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ। ਤੇ ਬਾਕੀ ਹੋਰ ਵੀ ਸਾਡੀਆਂ ਨਵੀਆਂ ਵੀਡੀਓ ਜਿਹੜੀਆਂ ਆਉਂਦੀਆਂ ਰਹਿਣਗੀਆਂ, ਉਹਦੇ ਵਾਸਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਇੰਸਟਾਗ੍ਰਾਮ ਪੇਜ ਤੇ ਜੇ ਤੇ ਸਾਨੂੰ ਫੋਲੋ ਕਰਿਓ, ਫੇਸਬੁੱਕ ਪੇਜ ਤੇ ਤੇ ਸਾਨੂੰ ਫੋਲੋ ਕਰ ਲਿਓ। ਤੇ ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।